ਨਹੀਂ ਜੀ, ਇਹ ਨਹੀਂ ਹੋਣਾ ਚਾਹੀਦਾ ਸੀ। ਔਰ ਇੱਕ ਜੋ ਹੈ ਇੱਕ ਸਿੱਖ ਪੰਥ ਜਾਂ ਸਿੱਖ ਵਾਸਤੇ, ਪੰਜਾਬੀਆਂ ਵਾਸਤੇ ਇੱਕ ਬਹੁਤ ਘਿਨਾਉਣੀ ਹਰਕਤ ਕਰਨ ਡਏ ਸੀ। ਔਰ ਜੇ ਆਪਣਾ ਪ੍ਰਸ਼ਾਸਨ ਹੈ, ਉਹਨੂੰ ਇਹ ਸ਼ੋਰ ਕਰਨਾ ਚਾਹੀਦਾ ਕਿ ਅੱਗੋਂ ਤੋਂ ਇੱਦਾਂ ਦਾ ਕੋਈ ਨਾ ਹੋਵੇ। ਅਗਰ ਨਾ ਕੈਂਸਲ ਕਰਦੇ ਤੇ ਫਿਰ ਹੋਰ ਵੀ ਬਹੁਤ ਬੁਰਾ ਅਸਰ ਹੋਣਾ ਸੀ ਔਰ ਹਾਲਾਤ ਵੀ ਮਾੜੇ ਹੋ ਸਕਦੇ ਸੀ। ਇਹਦੇ ਉੱਤੇ ਪਰਮਾਨੈਂਟ ਬੈਨ ਲੱਗਣਾ ਚਾਹੀਦਾ ਹੈ, ਜੋ ਇਦਾਂ ਦਾ ਮਤਲਬ ਕਿ ਫਿਊਚਰ ਦੇ ਵਿੱਚ ਕਦੇ ਵੀ ਨਹੀਂ ਹੋਣਾ ਚਾਹੀਦਾ।
ਪਿਛਲੇ ਦਿਨੀ ਹੀ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜਿਹੜਾ ਅੰਮ੍ਰਿਤਸਰ ਦਾ ਰੋਜ਼ ਗਾਰਡਨ ਆ, ਉਹਦੇ ਵਿੱਚ ਅੰਮ੍ਰਿਤਸਰ Gay Pride ਦਾ ਜਿਹੜਾ ਮੇਲਾ ਉਹ ਹੋਣਾ ਹੈ। ਤਾਂ ਫਿਲਹਾਲ ਉਸ ਤੋਂ ਬਾਅਦ ਵੀਡੀਓ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋਈ ਹੈ, ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਦੇ ਵੱਲੋਂ ਕਈ ਤਰ੍ਹਾਂ ਦੇ ਵੱਡੇ ਸਵਾਲ ਖੜੇ ਕੀਤੇ ਗਏ ਕਿ ਇਹ ਜਿਹੜਾ ਗੇ ਮੇਲਾ ਉਹ ਕਦੇ ਵੀ ਨਹੀਂ ਹੋਣ ਦੇਣਗੇ। ਤਾਂ ਨਾਲ ਦੇ ਨਾਲ ਪ੍ਰਸ਼ਾਸਨ ਨੂੰ ਵੀ ਮੰਗ ਕੀਤੀ ਗਈ ਸੀ ਕਿ ਇਸ ਨੂੰ ਰੱਦ ਕੀਤਾ ਜਾਵੇ। ਫਿਲਹਾਲ ਅੱਜ ਵੱਡਾ ਫੈਸਲਾ ਸਾਹਮਣੇ ਆਇਆ, ਤਾਂ ਜਿਹੜਾ ਆਉਣ ਵਾਲੀ 27 ਤਰੀਕ ਨੂੰ ਅੰਮ੍ਰਿਤਸਰ ਪ੍ਰਾਈਡ ਗੇ ਮੇਲਾ ਹੋਣਾ ਸੀ, ਤਾਂ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਹਾਲ ਇਸ ਰੋਜ਼ ਗਾਰਡਨ ਦੇ ਵਿੱਚ ਕਈ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਘੁੰਮਣ ਦੇ ਲਈ ਆਉਂਦੇ ਨੇ, ਅਸੀਂ ਉਹਨਾਂ ਦੇ ਨਾਲ ਜ਼ਰੂਰ ਵਿਚਾਰ ਸਾਂਝਾ ਕਰਾਂਗੇ ਕਿ ਆਖਰਕਾਰ ਉਹਨਾਂ ਦਾ ਇਸ ਮਾਮਲੇ ਤੇ ਕੀ ਕਹਿਣਾ। ਤਾਂ ਪਹਿਲਾਂ ਕੀ ਨਾਮ ਹੈ ਜੀ ਤੁਹਾਡਾ?
ਮੈਂ ਜੀ ਪ੍ਰੈਜ਼ੀਡੈਂਟ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ।
ਹਾਂਜੀ, ਕੀ ਕਹਿਣਾ ਚਾਹੁੰਦੇ? ਤੁਹਾਨੂੰ ਪਤਾ ਸੀ ਕਿ ਅੰਮ੍ਰਿਤਸਰ ਪ੍ਰਾਈਡ ਜਿਹੜਾ ਮੇਲਾ ਉਹ ਇਸ ਵਾਰ ਰੋਜ਼ ਗਾਰਡਨ ਦੇ ਵਿੱਚ ਹੋ ਰਿਹਾ?
ਨਹੀਂ ਜੀ, ਇਹ ਨਹੀਂ ਹੋਣਾ ਚਾਹੀਦਾ ਸੀ। ਔਰ ਇੱਕ ਜੋ ਹੈ ਇੱਕ ਸਿੱਖ ਪੰਥ ਜਾਂ ਸਿੱਖ ਵਾਸਤੇ, ਪੰਜਾਬੀਆਂ ਵਾਸਤੇ ਇੱਕ ਬਹੁਤ ਘਿਨਾਉਣੀ ਹਰਕਤ ਕਰਨ ਡਏ ਸੀ, ਜੋ ਕਿ ਇਹਨੂੰ ਬੈਨ ਹੋਣਾ ਚਾਹੀਦਾ ਹੈ। ਔਰ ਅੱਗੇ ਤੋਂ ਵੀ ਜੋ ਆਉਣ ਵਾਲੇ ਸਮੇਂ 'ਚ ਇਦਾਂ ਦੀ ਕੋਈ ਹਰਕਤ ਨਹੀਂ ਹੋਣੀ ਚਾਹੀਦੀ। ਔਰ ਜੇ ਆਪਣਾ ਪ੍ਰਸ਼ਾਸਨ ਹੈ, ਉਹਨੂੰ ਇਹ ਸ਼ੋਰ ਕਰਨਾ ਚਾਹੀਦਾ ਕਿ ਅੱਗੋਂ ਤੋਂ ਇਦਾਂ ਦਾ ਕੋਈ ਨਾ ਹੋਵੇ।
ਲੱਗਦਾ ਕਿ ਪ੍ਰਸ਼ਾਸਨ ਦੇ ਵੱਲੋਂ ਪਰਮਿਸ਼ਨ ਨਾ ਦਿੱਤੀ ਜਾਂਦੀ ਤਾਂ ਇਹ ਕੰਮ ਹੋਣਾ ਹੀ ਨਹੀਂ ਸੀ?
ਨਹੀਂ ਜੀ, ਅਗਰ ਪਰਮਿਸ਼ਨ ਨਾ ਦਿੱਤੀ ਜਾਂਦੀ ਤਾਂ ਨਹੀਂ ਸੀ ਹੋਣਾ। ਅਗਰ ਪਰਮਿਸ਼ਨ ਮਿਲ ਜਾਂਦੀ, ਅਗਰ ਚਲੋ ਬਹੁਤ ਚੰਗਾ ਕੀਤਾ ਉਹਨਾਂ, ਮਤਲਬ ਕੈਂਸਲ ਕਰਤਾ ਹੈ। ਅਗਰ ਨਾ ਕੈਂਸਲ ਕਰਦੇ ਤੇ ਫਿਰ ਹੋਰ ਵੀ ਬਹੁਤ ਬੁਰਾ ਅਸਰ ਹੋਣਾ ਸੀ ਔਰ ਹਾਲਾਤ ਵੀ ਮਾੜੇ ਹੋ ਸਕਦੇ ਸੀ।
ਲੱਗਦਾ ਕਿ ਇਸ ਜਗ੍ਹਾ ਦੇ ਉੱਪਰ ਕੋਈ ਵੱਡੀ ਘਟਨਾ ਵੀ ਹੋ ਸਕਦੀ, ਕਿਉਂਕਿ ਲਗਾਤਾਰ ਵੱਖ-ਵੱਖ ਨੌਜਵਾਨਾਂ ਦੇ ਵੱਲੋਂ ਇਸ ਮੇਲੇ ਦਾ ਵਿਰੋਧ ਕੀਤਾ ਗਿਆ।
ਨਹੀਂ ਜੀ, ਉਹ ਤੇ ਦਿਖਦਾ ਹੀ ਹੈ ਵੀ ਇੱਕ ਜੇ ਜੋ ਪਰੇਡ ਕਰਨ ਜਾ ਰਹੇ ਸੀ, ਉਹ ਸਿੱਖ ਭਾਵਨਾਵਾਂ ਦੇ ਉਲਟ ਹੈ। ਔਰ ਜਿਹੜੇ ਆਪਣਾ ਜਥੇਦਾਰ ਪਰਮਜੀਤ ਸਿੰਘ ਉਹਨਾਂ ਨੇ ਜੋ ਵੀ ਬਿਆਨ ਦਿੱਤਾ ਸੀ, ਉਹਨਾਂ ਬਹੁਤ ਚੰਗਾ ਕੀਤਾ ਸੀ ਵੀ ਜਾਂ ਤੇ ਪ੍ਰਸ਼ਾਸਨ ਜੋ ਹੈ ਉਹਨੂੰ ਆਪਣਾ ਰੋਕ ਲਵੇ, ਨਹੀਂ ਤੇ ਫਿਰ ਅਸੀਂ ਰੋਕਾਂਗੇ। ਔਰ ਚੰਗਾ ਕੀਤਾ ਜੋ ਪ੍ਰਸ਼ਾਸਨ ਨੇ ਚੰਗਾ ਐਕਸ਼ਨ ਲਿਆ, ਉਹਨੂੰ ਮਨਾ ਕਰ ਦਿੱਤਾ।
ਲੱਗਦਾ ਕਿ ਪਿਛਲੇ ਕਈ ਸਾਲਾਂ ਤੋਂ ਇਹ ਜਿਹੜਾ ਮੇਲਾ ਹੁੰਦਾ ਆ ਰਿਹਾ, ਇਸ ਵਾਰ ਕੈਂਸਲ ਕਰ ਦਿੱਤਾ ਗਿਆ।
ਨਹੀਂ, ਜੋ ਪਿਛਲੇ ਸਾਲ ਹੁੰਦਾ ਰਹਿ ਰਿਹਾ, ਕਿਸੇ ਨੂੰ ਐਕਚੁਅਲੀ ਇੰਨਾ ਹਾਈਲਾਈਟ ਨਹੀਂ ਹੋਇਆ, ਕਿਸੇ ਨੂੰ ਪਤਾ ਨਹੀਂ ਲੱਗਾ। ਇਸ ਟਾਈਮ ਜੋ ਹਾਈਲਾਈਟ ਹੋ ਗਿਆ, ਜਿਹੜੇ ਸਿੱਖ ਜਥੇਬੰਦੀਆਂ ਨੇ, ਜੋ ਸਿੱਖ ਪਰੰਪਰਾਵਾਂ ਨੇ ਜਾਂ ਜੋ ਪੰਜਾਬੀਅਤ ਨੂੰ, ਸਿੱਖਾਂ ਨੂੰ ਪਿਆਰ ਕਰਨ ਵਾਲੇ ਨੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹ ਜੋ ਹੋ ਰਿਹਾ ਗਲਤ ਹੋ ਰਿਹਾ। ਔਰ ਉਹਨਾਂ ਵੀ ਜੋ ਆਵਾਜ਼ ਉਠਾਈ ਹੈ, ਬਹੁਤ ਸੋਹਣੀ ਉਠਾਈ ਹੈ ਔਰ ਪ੍ਰਸ਼ਾਸਨ ਨੇ ਵੀ ਜੋ ਵਰਕ ਕੀਤਾ ਹੈ, ਬਹੁਤ ਸੋਹਣਾ ਕੀਤਾ ਹੈ।
ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜਾ ਮੇਲਾ ਦੁਬਾਰਾ ਕਦੇ ਵੀ ਨਹੀਂ ਹੋਣਾ ਚਾਹੀਦਾ, ਇਸ ਨੂੰ ਪੱਕੀ ਰੋਕ ਲਗਾ ਦੇਣੀ ਚਾਹੀਦੀ ਹੈ ਤਾਂ ਜੋ ਦੁਬਾਰਾ ਇਸ ਤਰ੍ਹਾਂ ਦੀ ਕੋਈ ਵੀ ਘਟਨਾ ਨਾ ਹੋ ਸਕੇ, ਕਿਉਂਕਿ ਬਹੁਤ ਸਾਰੇ ਸੋਸ਼ਲ ਮੀਡੀਆ ਦੇ ਉੱਪਰ ਤਸਵੀਰਾਂ ਵੀ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ ਨੇ।
ਨਹੀਂ ਜੀ, ਇਹਦੀ ਜਿਵੇਂ ਤੁਸੀਂ ਕਿਹਾ ਬਹੁਤ ਦਰੁਸਤ ਹੈ। ਇਹਦੇ ਉੱਤੇ ਪਰਮਾਨੈਂਟ ਬੈਨ ਲੱਗਣਾ ਚਾਹੀਦਾ ਹੈ, ਜੋ ਇਦਾਂ ਦਾ ਮਤਲਬ ਕਿ ਫਿਊਚਰ ਦੇ ਵਿੱਚ ਕਦੇ ਵੀ ਨਹੀਂ ਹੋਣਾ ਚਾਹੀਦਾ।
ਤਾਂ ਬਿਲਕੁਲ ਠੀਕ ਤੁਸੀਂ ਵੇਖਿਆ ਕਿ ਅਸੀਂ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਇਹਨਾਂ ਵੱਲੋਂ ਜਾਣਕਾਰੀ ਦਿੱਤੀ ਜਾ ਰਹੀ ਹੈ ਕਿ ਪਿਛਲੇ ਸਮੇਂ ਦੇ ਵਿੱਚ ਇਹ ਮੇਲਾ ਹੁੰਦਾ ਜ਼ਰੂਰ ਹੈ, ਪਰ ਇਸ ਵਾਰ ਕਾਫੀ ਹਾਈਲਾਈਟ ਹੋਣ ਤੋਂ ਬਾਅਦ ਪ੍ਰਸ਼ਾਸਨ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ ਹੈ, ਤਾਂ ਉਹਨਾਂ ਦੇ ਵੱਲੋਂ ਇਹ ਮੇਲਾ ਜਿਹੜਾ ਰੱਦ ਕਰ ਦਿੱਤਾ ਗਿਆ। ਤਾਂ ਨਾਲ ਹੀ ਨਾਲ ਇਹਨਾਂ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਮੇਲੇ ਨੂੰ ਪੱਕੀ ਜਿਹੜੀ ਰੋਕ ਉਹ ਲਗਾ ਦਿੱਤੀ ਜਾਣੀ ਚਾਹੀਦੀ ਹੈ ਤਾਂ ਜੋ ਦੁਬਾਰਾ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਵੱਡੀ ਘਟਨਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, amritsar.